ਹੈਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੇਰੇ MK blog ਵਿੱਚ ਬਣ ਰਿਹਾ ਹੈ ਮਿਲਕ ਕੇਕ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ ਜੀ। ਆਓ ਵੇਖਦੇ ਹਾਂ ਉਹ ਕਿਸ ਤਰ੍ਹਾਂ। ਆਹ ਦੇਖੋ ਜੀ, 8 ਦਿਨ ਦੀ ਮੇਰੀ ਮਲਾਈ ਜਿਹਦੇ ਵਿੱਚੋਂ ਮੈਂ ਮੱਖਣ ਕੱਢ ਕੇ ਇੱਧਰ ਬਣ ਰਿਹਾ ਮੇਰਾ ਘਿਓ ਤੇ ਇੱਧਰ ਬਣ ਰਿਹਾ ਹੈ ਮੈਂ ਜਿਹੜਾ ਘਿਓ ਦੇ ਵਿੱਚੋਂ ਲੱਸੀ ਨਿਕਲੀ ਸੀ ਉਹਦੇ ਵਾਸਤੇ ਮੈਂ ਗੈਸ ਤੇ ਰੱਖਿਆ ਹੈ। ਇਹਦਾ ਬਣਾਵਾਂਗੀ ਮੈਂ ਪਨੀਰ। ਅੱਗੇ ਤੁਸੀਂ ਦੇਖਦੇ ਜਾਓ ਕਿ ਕਿੱਦਾਂ ਇਹ ਬਣਦਾ ਆ। ਹੁਣ ਤਕਰੀਬਨ ਉਬਾਲਾ ਆ ਚੱਲਿਆ ਹੈ ਤੇ ਇੱਧਰ ਮੇਰਾ ਘਿਓ ਵੀ ਬਣ ਰਿਹਾ ਹੈ। ਮਿਲਕ ਕੇਕ ਬਹੁਤ ਹੀ ਟੇਸਟੀ ਬਣਦਾ ਆ, ਬਾਜ਼ਾਰ ਨਾਲੋਂ ਵੀ ਵਧੀਆ ਬਣਦਾ ਆ ਜੀ। ਆ ਦੇਖਦੇ ਜਾਓ, ਬਿਲਕੁਲ ਫ੍ਰੀ ਦੇ ਵਿੱਚ। ਆ ਹੁਣ ਉਬਾਲਾ ਆ ਗਿਆ ਆ, ਇਹਦੇ 'ਚ ਮੈਂ ਪਾਵਾਂਗੀ ਨਿੰਬੂ ਦਾ ਰਸ, ਕਿਉਂਕਿ ਮੈਂ ਇਹਦੇ 'ਚ ਨਾ ਅੱਜ ਦਹੀਂ ਨਹੀਂ ਪਾਇਆ ਹੋਇਆ, ਅੱਜ ਉੱਦਾਂ ਹੀ ਮਲਾਈ ਦੇ ਵਿੱਚ ਇਹਦੇ ਨਾਲ ਹੀ ਮੇਰਾ ਪਨੀਰ ਨਿਕਲ ਆਏਗਾ ਜੀ। ਦੇਖ ਜੇਗਾ। ਦੁੱਧ ਫੁੱਟਣ ਲੱਗ ਪਿਆ ਹੈ ਜੀ। ਹੁਣ ਅਸੀਂ ਸੇਕ ਘੱਟ ਕਰ ਦੇਵਾਂਗੇ, ਲੋ ਫਲੇਮ ਤੇ ਇਹਨੂੰ ਆਪਣਾ ਫੁੱਟਣ ਦੇਵਾਂਗੇ ਦੁੱਧ ਨੂੰ ਚੰਗੀ ਤਰ੍ਹਾਂ। ਇੱਧਰ ਮੇਰਾ ਘਿਓ ਬਣ ਰਿਹਾ ਹੈ। ਮੈਂ ਪਿਛਲੀ ਵਾਰੀ ਘਰ ਬਣਾਇਆ ਸੀਗਾ, ਬਹੁਤ ਹੀ ਟੇਸਟੀ ਬਣਿਆ ਸੀਗਾ ਤੇ ਮੈਂ ਆਖਿਆ ਮੈਂ ਕਿਉਂ ਨਾ ਅੱਜ ਆਪਣੇ ਫੈਮਿਲੀ ਮੈਂਬਰਾਂ ਨਾਲ ਵੀ ਸ਼ੇਅਰ ਕਰਾਂ। ਬਹੁਤ ਹੀ ਖਾਣ 'ਚ ਟੇਸਟੀ। ਘਰ ਮਹਿਮਾਨ ਆਏ ਸੀ, ਉਹਨਾਂ ਨੂੰ ਖਵਾਇਆ, ਉਹ ਬਹੁਤ ਖੁਸ਼ ਹੋਏ, ਕਹਿੰਦੇ ਕਿ ਇਹ ਤਾਂ ਲੱਗਦਾ ਹੀ ਨਹੀਂ ਘਰ ਦਾ ਬਣਿਆ ਹੋਇਆ ਆ। ਆਹ ਵੇਖੋ ਜੀ, ਦਾਣੇਦਾਰ ਜਦੋਂ ਪਨੀਰ ਬਣ ਜਾਏਗਾ, ਆਹ ਵੇਖੋ ਪਨੀਰ ਬਣਨਾ ਚਾਲੂ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਫਟਾ ਲੈਣਾ ਹੈ।
ਹਾਂਜੀ, ਹੁਣ ਆ ਵੇਖੋ, ਆ ਮੈਂ ਦੇਖੋ ਪਨੀਰ ਕੱਢ ਲਿਆ ਜੇ। ਉਸ ਤੋਂ ਬਾਅਦ ਇਹ ਘਿਓ ਕੱਢ ਕੇ ਜਿਹੜਾ ਘਿਓ ਦੇ ਵਿੱਚ ਆ ਖੋਇਆ ਨਿਕਲਦਾ ਆ ਨਾ, ਉਹ ਆ ਜੇ। ਆ ਦੇਖੋ, ਤੇ ਜਿਹੜਾ ਪਨੀਰ ਦੇ ਵਿੱਚੋਂ ਪਾਣੀ ਨਿਕਲਿਆ ਆ, ਇਹ ਵੀ ਮੈਂ ਪੌਦਿਆਂ ਨੂੰ ਪਾ ਦੇਣਾ ਹੈ। ਵੇਸਟਿੰਗ ਬਿਲਕੁਲ ਨਹੀਂ ਕਰਨੀ। ਆ ਦੇਖੋ, ਹੁਣ ਮੇਰਾ ਬਣਾਉਣ ਦਾ ਪ੍ਰੋਸੀਜਰ ਵੇਖੋ ਤੁਸੀਂ। ਮਿਲਕ ਕੇਕ ਗੈਸ ਤੇ ਚੜਾਤਾ, ਗੈਸ ਔਨ, ਸਿਮ ਤੇ ਕਰਾਂਗੇ ਜੀ। ਤੇ ਮੈਨੂੰ ਮੋਬਾਈਲ ਨਾ ਇੱਕ ਹੱਥ ਨਾਲ ਫੜਨ 'ਚ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ। ਇਹਦੇ 'ਚ ਪਨੀਰ ਪਾ ਦੇਵਾਂਗੇ ਜੀ। ਸਾਰਾ ਪਨੀਰ ਪਾਉਣ ਤੋਂ ਬਾਅਦ ਆਪਾਂ ਇਹਨੂੰ, ਹਨੇਰਾ ਆ ਰਿਹਾ ਤੁਹਾਨੂੰ ਲੱਗਦਾ, ਦੂਸਰੇ ਚੁੱਲ੍ਹੇ ਤੇ ਰੱਖ ਲੈਂਦੇ ਹਾਂ। ਇਹਨੂੰ ਮੈਸ਼ ਕਰ ਲਾਂਗੇ। ਮੈਸ਼ ਕਰਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਿਲਕੁਲ ਬਰੀਕ ਕਰ ਦੇਣਾ ਪਨੀਰ ਜਿਹੜਾ ਨਾ, ਮੋਟਾ ਮੋਟਾ ਨਹੀਂ ਰਹਿਣਾ ਚਾਹੀਦਾ ਬਿਲਕੁਲ, ਜਿਹੜਾ ਕਿ ਬਰੀਕ ਹੋ ਜਾਏ ਬਿਲਕੁਲ। ਥੋੜਾ ਜਿਹਾ ਸੇਕਣ ਤੋਂ ਬਾਅਦ ਇਹਦੇ 'ਚ ਇਹ ਨਹੀਂ ਕਿ ਬਿਲਕੁਲ ਥੋੜਾ ਜਿਹਾ ਘਿਓ ਰਹਿਣ, ਦੇਸੀ ਘਿਓ ਜਿਹੜਾ ਨਾ ਥੋੜਾ ਜਿਹਾ ਰਹਿਣ ਦੇਣਾ ਹੈ। ਜਿਹਦੇ 'ਚ ਆਪਾਂ ਪਨੀਰ ਭੁੱਜ ਜੇ ਸਾਡਾ। ਇੱਕ ਹੱਥ ਨਾਲ ਮੈਂ ਵੀਡੀਓ ਬਣਾਉਣ ਡਈ, ਇੱਕ ਹੱਥ ਨਾਲ ਮੈਂ ਮਿਲਕ ਕੇਕ ਬਣਾਉਣ ਡਈ ਹਾਂ। ਇਹ ਥੋੜੀ ਜਿਹੀ ਇਲਾਇਚੀ ਪਾਊਡਰ, ਥੋੜ੍ਹੀ ਜਿਹੀ ਆਪਾਂ ਖੰਡ ਵੀ ਪਾਵਾਂਗੇ, ਜਿਹਦੇ ਨਾਲ ਇਹ ਸਾਡਾ ਜੰਮ ਜਾਏਗਾ, ਫਿਰ ਪੀਸ ਵਾਂਗੂ ਬਣੇਗਾ। ਬਹੁਤ ਹੀ ਟੇਸਟੀ ਬਣਦਾ ਹੈ, ਤੁਸੀਂ ਬਣਾ ਕੇ ਦੇਖੋ, ਬਹੁਤ ਹੀ ਸੌਖਾ। ਘਿਓ ਤੇ ਹੁਣ ਹਰ ਘਰ ਵਿੱਚ ਹੀ ਸਾਰੇ ਬਣਾਉਂਦੇ ਆ ਮਲਾਈ ਲਾ ਕੇ। ਇਹ ਹੈ ਕਿ ਬਸ ਮਲਾਈ ਜਿਹੜੀ ਨਾ ਖਰਾਬ ਥੋੜ੍ਹੇ ਦਿਨਾਂ ਦੀ ਹੋਣੀ ਚਾਹੀਦੀ, ਜਿੱਦਾਂ ਹੁਣ 5 ਤੋਂ 7 ਦਿਨ ਦੇ ਇੱਦਾਂ ਇਹਦੇ 'ਚ ਮਲਾਈ 'ਚ ਖਟਾਸ ਨਹੀਂ ਆਉਂਦੀ ਹੈਗੀ। ਤੇ ਦਹੀਂ ਜਿਹੜਾ ਨਾ ਉਹ ਨਹੀਂ ਪਾਉਣਾ ਹੈਗਾ ਮਲਾਈ ਦੇ ਵਿੱਚ। ਇਹ ਜਾਂ ਤਾਂ ਦਹੀਂ ਉਦੋਂ ਪਾ ਲਓ ਜਦੋਂ ਅਸੀਂ ਪਨੀਰ ਨੂੰ ਫਟਾਉਣਾ ਹੈ ਨਾ, ਉਦੋਂ ਦਹੀਂ ਪਾ ਲਓ। ਮਲਾਈ ਦੇ ਵਿੱਚ ਨਹੀਂ ਦਹੀਂ ਹੋਣਾ ਚਾਹੀਦਾ, ਖੱਟੇਪਨ ਦੀ ਸਮੈਲ ਆਏਗੀ ਫਿਰ। ਅਜੇ ਜੀ ਪਾਣੀ ਹੈਗਾ ਹੈ ਸਾਡਾ। ਇਹ ਜਰਾ ਪੱਕ ਜਾਏਗਾ, ਫਿਰ ਉਸ ਤੋਂ ਬਾਅਦ ਇਹਨੂੰ, ਆਹ ਤੁਹਾਡੇ ਸਾਹਮਣੇ ਪੱਕਦਾ ਪਿਆ, ਪਨੀਰ ਭੁੱਜ ਜਾਏਗਾ ਥੋੜ੍ਹਾ। ਬਹੁਤ ਹੀ ਟੇਸਟੀ ਬਣਦਾ ਹੈ, ਜ਼ਰੂਰ ਬਣਾਇਓ ਆਪਣੇ ਘਰ। ਹਾਂ, ਜ਼ਰੂਰ ਇੱਕ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਵਧੀਆ ਵਧੀਆ ਕਮੈਂਟ ਕਰਕੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਜ਼ਰੂਰ ਕਮੈਂਟ ਕਰਨਾ। ਥੋੜ੍ਹਾ ਥੋੜ੍ਹਾ ਬਰਾਊਨ ਹੋਣ ਲੱਗ ਪਿਆ, ਥੋੜ੍ਹਾ ਹੋਰ ਬਰਾਊਨ ਹੋ ਜਾਏਗਾ ਨਾ, ਫਿਰ ਉਸ ਤੋਂ ਬਾਅਦ ਇਹ ਸਾਡਾ ਤਿਆਰ ਹੈ। ਜਿਹੜੀ ਆਪਾਂ ਚੀਨੀ ਪਾਈ, ਉਹਦੀ ਚਾਸਨੀ ਥੋੜ੍ਹੀ ਬਣ ਜਾਏਗੀ। ਬਣਾਉਣਾ ਇਹਨੂੰ ਸਿਮ ਤੇ ਹੀ ਹੈ। ਦੇਸੀ ਘਿਓ ਜ਼ਰੂਰ ਪਾ ਲੈਣਾ, ਮੈਂ ਇਹਦੇ ਵਿੱਚ ਹੀ ਰਹਿਣ ਦਿੱਤਾ ਸੀ ਥੋੜ੍ਹਾ ਜਿਹਾ। ਆਹ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਦੇਸੀ ਘਿਓ ਵੀ। ਆਹ ਦੇਖੋ, ਦੇਸੀ ਘਿਓ ਦੇ ਵਿੱਚ ਭੁੱਜ ਰਿਹਾ ਪਨੀਰ।
ਹੁਣ ਆਪਣਾ ਇਹ ਬਿਲਕੁਲ ਬਣ ਕੇ ਤਿਆਰ ਆ। ਹੁਣ ਇਹਨੂੰ ਅਸੀਂ ਇੱਕ ਕੌਲੀ ਕਿਸੇ ਦੇ ਵਿੱਚ ਪਾ ਕੇ ਜਮਾਣਾ ਆ, ਉਹ ਤੁਹਾਨੂੰ ਮੈਂ ਫੇਰ ਦੱਸਦੀ। ਹਾਂਜੀ, ਮੈਂ ਹੁਣ ਇਹਨੂੰ ਨਾ ਸਾਰਾ ਪਤੀਲੇ ਚੋਂ ਕੱਢ ਕੇ ਇਹ ਟਿਫਨ 'ਚ ਪਾ ਲਿਆ ਆ, ਕਿਉਂਕਿ ਉਹਨਾਂ ਕੀ ਹੈ, ਇਹਨੂੰ ਇੱਦਾਂ ਕਰਕੇ ਠੱਕ ਠੱਕ ਇਹਨੂੰ ਅਸੀਂ ਜਮਾਣਾ ਹੈ। ਇੱਦਾਂ ਸੈੱਟ ਕਰ ਦਾਂਗੇ। ਆਹ ਹੁਣ ਬਿਲਕੁਲ ਸੈੱਟ ਹੋ ਗਿਆ। ਹੁਣ ਇਹਨੂੰ ਇਸ ਤੋਂ ਬਾਅਦ ਬੰਦ ਕਰਕੇ ਆਪਾਂ ਫਰੀਜ਼ਰ 'ਚ 4 ਘੰਟੇ ਵਾਸਤੇ ਇਹਨੂੰ ਫਰੀਜ਼ਰ ਦੇ ਵਿੱਚ ਨਹੀਂ, ਫਰਿੱਜ ਦੇ ਵਿੱਚ ਰੱਖਣਾ ਹੈ 4 ਘੰਟੇ ਵਾਸਤੇ। ਉਸ ਤੋਂ ਬਾਅਦ ਇਹ ਜੰਮ ਜਾਏਗਾ ਤੇ ਜਿੱਦਾਂ ਤੁਸੀਂ ਬਾਜ਼ਾਰ ਦੇ ਪੀਸ ਹੁੰਦੇ ਨੇ ਉਸ ਤਰ੍ਹਾਂ ਕੱਟੋਗੇ ਤਾਂ ਬਿਲਕੁਲ ਉੱਦਾਂ ਹੀ ਕੱਟਿਆ ਜਾਏਗਾ। ਬਾਕੀ ਇਹ ਸਾਰਾ ਪ੍ਰੋਸੀਜਰ ਕਰਨ ਵਾਸਤੇ ਸਿਰਫ ਮੈਨੂੰ ਘਿਓ ਤੋਂ ਲੈ ਕੇ ਪਨੀਰ ਤੱਕ ਸਿਰਫ ਮੈਨੂੰ ਤਕਰੀਬਨ 20 ਕੁ ਮਿੰਟ ਲੱਗੇ ਆ ਤੇ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਹੈਗਾ ਆ। ਨਾਲੇ ਘਿਓ ਬਣਾਓ, ਦੁੱਧ ਤੋਂ ਹੀ ਆਪਾਂ ਕਿੰਨੀਆਂ ਚੀਜ਼ਾਂ ਬਣਾ ਲੈਂਦੇ ਹਾਂ। ਨਾਲੇ ਘਿਓ ਬਣ ਗਿਆ, ਨਾਲੇ ਪਨੀਰ ਬਣ ਗਿਆ। ਪਨੀਰ ਤੋਂ ਬਾਅਦ ਆਪਾਂ ਅੱਜ ਮਿਲਕ ਕੇਕ ਬਣਾ ਲਿਆ। ਇਹ ਹੁਣ ਜਦੋਂ 4 ਘੰਟੇ ਬਾਅਦ ਬਿਲਕੁਲ ਆਪ ਜੀ ਨੂੰ ਦਿਖਾਵਾਂਗੀ, ਫਿਰ ਤੁਸੀਂ ਆਪਣੇ ਘਰ ਵੀ ਬਣਾਇਓ, ਖਾਇਓ। ਹੋਰ ਵਧੀਆ ਵਧੀਆ ਕਮੈਂਟ ਕਰਿਆ ਕਰੋ। ਮੇਰੀ ਵੀਡੀਓ ਕਿੱਥੋਂ ਕਿੱਥੋਂ ਵੇਖ ਰਹੇ ਹੋ ਜ਼ਰੂਰ ਦੱਸਿਓ, ਨਾਲੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਹਾਂਜੀ ਗਾਇਜ਼, ਆ ਵੇਖੋ, ਕੱਲ੍ਹ ਮੈਂ ਜਿਹੜਾ ਮਿਲਕ ਕੇਕ ਬਣਾਇਆ ਸੀਗਾ, 4 ਘੰਟੇ ਵਾਸਤੇ ਮੈਂ ਆਖਿਆ ਸੀ ਫਰਿੱਜ ਦੇ ਵਿੱਚ ਰੱਖਣਾ, ਕਿਸੇ ਕਾਰਨ ਬਸ ਮੈਂ ਕੱਲ੍ਹ ਨਹੀਂ ਦਿਖਾ ਸਕੀ ਤੁਹਾਨੂੰ, ਲੇਟ ਹੋ ਗਈ ਸੀ। ਰਾਤੀ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ, ਸਾਰੀ ਰਾਤ ਪਿਆ ਰਿਹਾ ਤੇ ਸਵੇਰੇ ਮੈਨੂੰ ਨਾ ਜਿਹੜਾ ਟਿਫਨ 'ਚ ਲਗਾਇਆ ਸੀਗਾ ਉਹ ਟਿਫਨ ਚਾਹੀਦਾ ਸੀਗਾ ਤੇ ਉਹਦੇ 'ਚ ਮੈਂ ਕੱਢ ਕੇ ਪਲੇਟ 'ਚ ਰੱਖਿਆ। ਵੇਖੋ ਕਿੱਡਾ ਸੋਹਣਾ ਟੈਕਸਚਰ ਆਇਆ ਹੈ। ਮੈਂ ਤੁਹਾਡੇ ਸਾਹਮਣੇ ਮੈਂ ਕੱਟ ਕੇ ਦਿਖਾਵਾਂਗੀ। ਅੱਜ ਜਿੱਦਾਂ ਬਾਜ਼ਾਰ ਦੇ ਹੁੰਦੇ ਨੇ ਪੀਸ, ਆ ਵੇਖੋ, ਆ ਵੇਖੋ। ਕਿੱਡਾ ਸੋਹਣਾ ਕੱਟਿਆ ਜਾਣ ਡਿਆ ਹੈ। ਬਹੁਤ ਹੀ ਸਵਾਦ ਹੈ ਤੇ ਟੇਸਟੀ ਬਣਦਾ ਹੈ ਤੇ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਬਣਾ ਕੇ ਦੇਖਿਓ, ਖਾਇਓ ਤੇ ਮੈਨੂੰ ਤੁਸੀਂ ਬਾਰ-ਬਾਰ ਇੱਕ ਵਾਰੀ ਬਣਾਓਗੇ, ਖਾ ਕੇ ਫਿਰ ਤੁਸੀਂ ਬਾਰ-ਬਾਰ ਬਣਾਓਗੇ। ਆਹ ਵੇਖੋ ਮਿਲਕ ਕੇਕ। ਇਹਦਾ ਸਵਾਦ ਵੀ ਬਹੁਤ ਹੀ ਅੱਛਾ ਆ।
ਹਾਂਜੀ ਗਾਇਜ਼, ਮੈਨੂੰ ਉਮੀਦ ਹੈ ਕਿ ਇਹ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮੇਰਾ ਤਰੀਕਾ ਅਪਣਾ ਕੇ ਦੇਖਿਓ, ਬਣਾਇਓ ਔਰ ਖਾਇਓ। ਮੈਨੂੰ ਕਮੈਂਟ ਕਰਕੇ ਜਲਦੀ ਜਲਦੀ ਦੱਸਿਓ ਕਿ ਕਿੰਨਾ ਕੁ ਵਧੀਆ ਬਣਿਆ ਆ। ਔਰ ਮੇਰੀ ਵੀਡੀਓ ਕਿੱਥੋਂ ਕਿੱਥੋਂ ਵੇਖ ਰਹੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਓ। ਚੰਗਾ ਜੀ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।